ਸਤਿਗੁਰੂ ਜੀ ਕਹਿੰਦੇ ਤਿੰਨ ਤਰ੍ਹਾਂ ਦੇ ਜੀਵ ਸੰਸਾਰ ਵਿੱਚ ਨੇ। ਇੱਕ ਉਹ ਜਿਹੜੇ ਕਾਰ ਕਰਦੇ ਆ, ਕਾਰ ਵੀ ਘਰ ਦਾ ਰੋਜੀ ਰੋਟੀ ਚਲਾਉਣੀ, ਘਰ-ਬਾਰ ਬਣਾਉਣੇ, ਜ਼ਮੀਨਾਂ ਜਾਇਦਾਦਾਂ ਬਣਾਉਣੀਆਂ। ਕਾਰ ਕਰਨ ਵਾਲਿਆਂ ਦੀ ਗਿਣਤੀ ਬਹੁਤ ਵੱਡੀ ਹੈ। ਭਾਵੇਂ ਕਿਸੇ ਨਾਲ ਠੱਗੀ, ਕਿਸੇ ਨਾਲ ਚੋਰੀ, ਕਿਸੇ ਦਾ ਧਨ ਖਾਣਾ ਪਵੇ, ਕੋਈ ਦਿੱਕਤ ਨਹੀਂ। ਠੱਗੀ, ਚੋਰੀ, ਬੇਈਮਾਨੀ ਉਹ ਚੱਲਦੀ ਹੈ ਸੰਸਾਰ ਵਿੱਚ, ਆਪਾਂ ਦੇਖਦੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਜ਼ਿਕਰ ਕੀਤਾ ਜਪਜੀ ਸਾਹਿਬ ਦੇ ਵਿੱਚ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਗਲਵਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਛ ਮਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰ ਹੈ ਭਾਰ, ਨਾਨਕ ਨੀਚ ਕਹੈ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਗੁਰੂ ਪਾਤਸ਼ਾਹ ਜੀ ਨੇ ਜ਼ਿਕਰ ਕੀਤਾ ਵੀ ਸੰਸਾਰ ਦੇ ਵਿੱਚ ਇਦਾਂ ਦੇ ਲੋਕ ਵੀ ਜਿਹੜੇ ਕਾਰ ਕਰਦੇ ਆ, ਕਿਸੇ ਦੀ ਹੱਤਿਆ ਕਰ ਦਿੱਤੀ, ਕਿਸੇ ਨੂੰ ਲੁੱਟ ਲਿਆ, ਕਿਸੇ ਦਾ ਕਿਸੇ ਦੀ ਚੋਰੀ ਕਰ ਲਈ, ਕਿਸੇ ਨਾਲ ਦੀ ਠੱਗੀ ਮਾਰ ਲਈ ਕਿਸੇ ਦੇ ਨਾਲ, ਉਹ ਉੱਦਾਂ ਘਰ ਪਰਿਵਾਰ ਆਪਣੀ ਗ੍ਰਹਿਸਥੀ ਚਲਾਉਂਦੇ ਨੇ। ਦੂਜੇ ਲੋਕ ਨੇ ਉਪਕਾਰ ਕਰਨ ਵਾਲੇ, ਪਹਿਲੇ ਕਾਰ ਕਰਨ ਵਾਲੇ, ਦੂਜੇ ਨੇ ਉਪਕਾਰ ਕਰਨ ਵਾਲੇ। ਉਪਕਾਰੀ ਲੋਕ ਜਿਹੜੇ ਨੇ ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ, ਕਿਰਤ ਕਰੋ, ਵੰਡ ਕੇ ਛਕੋ ਤੇ ਨਾਮ ਜਪੋ, ਉਹ ਆ ਤਿੰਨ ਚੀਜ਼ਾਂ ਕਰਦੇ ਨੇ। ਉਹ ਸੱਚੀ ਸੁੱਚੀ ਕਿਰਤ ਕਰਦੇ ਆ ਤੇ ਉਹਦੇ ਵਿੱਚੋਂ ਵੰਡ ਕੇ ਛਕਦੇ ਆ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਉਹ ਕਿਰਤ ਕਰਕੇ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਕੁਝ ਵੰਡ ਕੇ ਛਕਦੇ ਆ, ਲੋਕਾਂ ਦੇ ਭਲੇ ਵਾਸਤੇ ਲਾਉਂਦੇ ਤੇ ਸੰਤੋਖ ਵਿੱਚ ਰਹਿੰਦੇ ਨੇ। ਉਹ ਉਹਨਾਂ ਦੇ ਜੀਵਨ 'ਚ ਠੱਗੀ, ਚੋਰੀ, ਬੇਈਮਾਨੀ, ਰਿਸ਼ਵਤਖੋਰੀ ਨਹੀਂ ਹੁੰਦੀ। ਉਹ ਨਾ ਰਿਸ਼ਵਤਾਂ ਲੈਣ, ਨਾ ਕਿਸੇ ਦਾ ਧਨ ਚੁਰਾਉਣ, ਨਾ ਕਿਸੇ ਨਾਲ ਬੇਈਮਾਨੀ ਕਰਦੇ ਆ, ਨਾ ਠੱਗੀ ਕਿਸੇ ਨਾਲ ਮਾਰਦੇ, ਨਾ ਚੋਰੀ ਕਰਦੇ। ਉਹ ਇਹਨਾਂ ਗੱਲਾਂ ਤੋਂ ਉੱਪਰ ਹੁੰਦੇ ਨੇ। ਤੀਜੇ ਜਿਹੜੇ ਨੇ ਜਿਨ੍ਹਾਂ ਦੀ ਯਾਦ ਵਿੱਚ ਆਪਾਂ ਬੈਠੇ ਆ, ਉਹ ਨੇ ਪਰਉਪਕਾਰੀ ਜੀਵ ਹੁੰਦੇ ਆ ਜਿਹੜੇ ਕਾਰ ਕਰਨ ਵਾਲੇ, ਉਪਕਾਰ ਕਰਨ ਵਾਲੇ ਤੇ ਪਰਉਪਕਾਰ ਕਰਨ ਵਾਲੇ। ਇਸੇ ਲਈ ਬਾਣੀ ਵਿੱਚ ਜ਼ਿਕਰ ਕੀਤਾ, ਸਤਿਗੁਰੂ ਜੀ ਕਹਿੰਦੇ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਉਹਨਾਂ ਕੋਲ ਆਪਣੇ ਕੋਲ ਰੱਬੀ ਪਿਆਰ ਹੁੰਦਾ, ਰੱਬ ਦੀ ਭਗਤੀ ਹੁੰਦੀ ਹੈ। ਉਹਨਾਂ ਕੋਲ ਆਪਣੇ ਕੋਲ ਪਰਮਾਤਮਾ ਦੀ ਯਾਦ ਹੁੰਦੀ ਹੈ, ਸਿਮਰਨ ਹੁੰਦਾ। ਉਹ ਖੁਦ ਸਿਮਰਨ ਕਰਦੇ ਆ, ਉਹ ਖੁਦ ਬੰਦਗੀ ਕਰਦੇ ਆ, ਤੇ ਦੁਨੀਆ ਨੂੰ ਬੰਦਗੀ ਦੇ ਰਾਹ ਤੇ ਤੋਰਦੇ ਨੇ, ਉਹਨੂੰ ਪਰਉਪਕਾਰ ਕਿਹਾ ਜਾਂਦਾ। ਦੇਖੋ, ਆਪਣਾ ਭਲਾ ਹਰ ਕੋਈ ਸੋਚਦਾ ਵੀ ਮੇਰਾ ਭਲਾ ਹੋਵੇ, ਦੂਜੇ ਦਾ ਭਲਾ ਹੋਵੇ ਨਾ ਹੋਵੇ ਕੋਈ ਮਤਲਬ ਨਹੀਂ, ਮੈਨੂੰ ਆਪਣੇ ਭਲੇ ਦੀ ਪਈ ਆ। ਲੋਕਾਂ ਆਪੋ ਆਪਣੀ, ਮੈਂ ਆਪਣੀ ਪਈ, ਬਾਣੀ ਵਿੱਚ ਸਤਿਗੁਰੂ ਨੇ ਜ਼ਿਕਰ ਵੀ ਕੀਤਾ। ਪਰ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ, ਜਿਨ੍ਹਾਂ ਨੂੰ ਬਾਣੀ ਨੇ ਜਨ ਕਿਹਾ ਹੈ, ਜਿਨ੍ਹਾਂ ਨੂੰ ਮਹਾਂਪੁਰਖ ਕਿਹਾ, ਜਿਨ੍ਹਾਂ ਨੂੰ ਸੰਤ ਕਿਹਾ ਹੈ, ਜਿਨ੍ਹਾਂ ਨੂੰ ਸਾਧੂ ਕਿਹਾ ਹੈ, ਉਹ ਪਰਉਪਕਾਰ ਕਰਦੇ ਨੇ, ਭਾਵੇਂ ਆਪਣਾ ਉਹਨਾਂ ਦਾ ਨੁਕਸਾਨ ਹੋ ਜੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਦੇਖੋ, ਗੁਰੂ ਅਰਜਨ ਦੇਵ ਮਹਾਰਾਜ ਜੀ ਤੱਤੀ ਤਵੀ ਤੇ ਬੈਠ ਕੇ ਪਰਉਪਕਾਰ ਕਰਦੇ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਰਾ ਪਰਿਵਾਰ ਵਾਰ ਕੇ ਪਰਉਪਕਾਰ ਕੀਤਾ। ਕੀ ਕਿਹਾ? ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰੇ। ਪਰਉਪਕਾਰ ਦੀ ਭਾਵਨਾ ਹੈ। ਗੁਰੂ ਤੇਗ ਬਹਾਦਰ, ਰਾਤ ਵੀ ਆਪਾਂ ਵਿਚਾਰਿਆ ਸੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣਾ ਸੀਸ ਦਿੱਲੀ ਚਾਂਦਨੀ ਚੌਂਕ ਵਿੱਚ ਕਟਾ ਲਿਆ। ਕਿਉਂ? ਪਰਉਪਕਾਰ ਕਰਨਾ, ਹਿੰਦੂ ਧਰਮ ਨੂੰ ਬਚਾਉਣਾ, ਜੋ ਡੁੱਬ ਰਿਹਾ ਸੀ, ਜੋ ਖਤਮ ਹੋ ਰਿਹਾ ਸੀ। ਪਰਉਪਕਾਰੀ ਲੋਕ ਬਹੁਤ ਰੱਬ ਦੇ ਪਿਆਰੇ ਬਿਰਲੇ ਹੁੰਦੇ ਨੇ। ਬਾਣੀ 'ਚ ਲਿਖਿਆ ਵੀ ਸਤਿਗੁਰੂ ਜੀ ਨੇ, ਹੈਣ ਬਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ, ਨਾਨਕ ਕੋਟਨ ਮੈਂ ਕੋਊ ਨਾਰਾਇਣ ਜਿਹੇ ਚੀਤ। ਕਰੋੜਾਂ ਦੇ ਵਿੱਚੋਂ ਕੋਈ ਇੱਕ ਅੱਧਾ ਕੋਈ ਬਿਰਲਾ ਹੁੰਦਾ ਹੈ ਰੱਬ ਦਾ ਪਿਆਰਾ, ਜਿਹੜਾ ਭਗਤੀ ਕਰਦਾ ਹੈ, ਭਗਤੀ ਚੋਂ ਫਿਰ ਵੰਡ ਕੇ ਲੋਕਾਂ ਨਾਲ, ਦੁਨੀਆ ਦੇ ਨਾਲ ਛਕਦਾ ਹੈ। ਸਤਿਗੁਰੂ ਜੀ ਕਹਿੰਦੇ ਜਨ ਪਰਉਪਕਾਰੀ ਆਏ, ਜਨ ਹੀ ਪਰਉਪਕਾਰ ਕਰਦੇ ਆ। ਜਨ ਕੌਣ ਹੈ? ਥੋੜ੍ਹਾ ਜਿਹਾ ਆਪਾਂ ਬਾਣੀ ਦੇ ਵਿੱਚੋਂ ਦੇਖਣ ਦਾ ਯਤਨ ਕਰੀਏ। ਬਾਬਾ ਕਬੀਰ ਜੀ ਇੱਕ ਦਿਨ ਆਪਣੇ ਆਪ ਦੇ ਨਾਲ ਗੱਲਾਂ ਕਰ ਰਹੇ ਸਨ। ਜਨ ਦੀ ਪਰਿਭਾਸ਼ਾ ਉਹਨਾਂ ਨੇ ਬੜੀ ਪਿਆਰੀ ਦਿੱਤੀ। ਜਨ ਕੌਣ ਹੈ? ਬਾਬਾ ਕਬੀਰ ਜੀ ਕਹਿੰਦੇ, ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਕਿਹੋ ਜਿਹੇ ਹੁੰਦੇ ਆ ਰੱਬ ਦੇ ਪਿਆਰੇ, ਕਿਹੋ ਜਿਹੇ ਹੁੰਦੇ ਆ ਗੁਰਮੁਖ ਜਨ, ਕਿਹੋ ਜਿਹੇ ਹੁੰਦੇ ਆ ਸੰਤ ਮਹਾਂਪੁਰਖ। ਬਾਬਾ ਕਬੀਰ ਜੀ ਨੇ ਉਦਾਹਰਨ ਦੇ ਕੇ ਸਮਝਾਇਆ। ਬਾਬਾ ਕਬੀਰ ਜੀ ਕੀ ਕਹਿੰਦੇ? ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਕਹਿੰਦੇ ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ। ਰੱਬ ਉਹਨਾਂ ਨੂੰ ਮਿਲਦਾ ਜਿਹੜੇ ਇਹੋ ਜਿਹੇ ਹੁੰਦੇ ਨੇ। ਕਿਹੋ ਜਿਹੇ? ਜਿਵੇਂ ਰਸਤੇ ਦੇ ਵਿੱਚ ਕੋਈ ਰੋੜਾ ਪਿਆ, ਹਉਮੈ ਹੰਕਾਰ ਛੱਡ ਦੇਣਾ, ਰੋੜੇ ਵਰਗਾ ਹੋ ਜਾਣਾ। ਤਜ ਮਨ ਕਾ ਅਭਿਮਾਨ, ਮਨ ਦੇ ਵਿੱਚ ਕਿਸੇ ਗੱਲ ਦਾ ਵੀ ਹੰਕਾਰ ਨਾ ਹੋਵੇ, ਮਨ ਦੇ ਵਿੱਚ ਕਿਸੇ ਗੱਲ ਦਾ ਮਾਨ ਨਾ ਹੋਵੇ। ਬਾਬਾ ਫਰੀਦ ਜੀ ਨੇ ਤਾਂ ਸੰਤ ਉਹਨਾਂ ਨੂੰ ਕਿਹਾ, ਭਗਤ ਉਹਨਾਂ ਨੂੰ ਕਿਹਾ। ਬਾਬਾ ਫਰੀਦ ਜੀ ਕਹਿੰਦੇ ਕਹਿੰਦੇ ਹੁੰਦਾ ਤਾਣ ਹੋਏ ਨਿਤਾਣਾ, ਹੁੰਦਾ ਮਾਣ ਹੋਏ ਨਿਮਾਣਾ, ਕੋਈ ਐਸਾ ਭਗਤ ਸਦਾਈ। ਤੇ ਅਗਲੀ ਗੱਲ ਬਾਬਾ ਕਬੀਰ ਜੀ ਨੇ ਬੜੀ ਪਿਆਰੀ ਕਹੀ। ਕਬੀਰ ਜੀ ਕਹਿੰਦੇ ਨਾ, ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕੋ ਦੁੱਖ ਦੇ। ਕਹਿੰਦੇ ਜੇ ਰੋੜਾ ਬਣ ਗਿਆ ਤਾਂ ਫਿਰ ਕੀ ਬਣ ਗਿਆ? ਰੋੜੇ 'ਚ ਇੱਕ ਔਗਣ ਹੈ। ਜਦੋਂ ਉਹ ਰਸਤੇ ਵਿੱਚ ਪਿਆ ਹੁੰਦਾ ਹੈ ਨਾ ਰੋੜਾ, ਕਿਸੇ ਨਾ ਕਿਸੇ ਪੈਰ ਦੀ ਠੋਕਰ ਬਣ ਜਾਂਦਾ ਹੈ, ਕਿਸੇ ਦੀ ਚੋਟ ਦੇ ਵੱਜਣ ਦਾ ਕਾਰਨ ਬਣਦਾ ਰੋੜਾ, ਐਕਸੀਡੈਂਟ ਦਾ ਕਾਰਨ ਬਣ ਸਕਦਾ ਰੋੜਾ। ਰੋੜੇ ਵਰਗਾ ਨਹੀਂ ਰੱਬ ਦਾ ਪਿਆਰਾ ਚਾਹੀਦਾ। ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕੋ ਦੁੱਖ ਦੇ, ਐਸਾ ਤੇਰਾ ਦਾਸ ਹੋਏ ਜਿਉ ਧਰਨੀ ਮੈਂ ਖੇਹ। ਕਹਿੰਦੇ ਰੱਬ ਦੇ ਪਿਆਰੇ ਇਹੋ ਜਿਹੇ ਹੁੰਦੇ ਆ ਜਿਵੇਂ ਮਿੱਟੀ ਪਈ ਹੈ ਧਰਤੀ ਤੇ, ਮਿੱਟੀ ਪਈ ਹੈ ਧਰਤੀ ਤੇ। ਬਾਬਾ ਫਰੀਦ ਜੀ ਨੇ ਬੜਾ ਪਿਆਰਾ ਬਚਨ ਕਿਹਾ। ਬਾਬਾ ਫਰੀਦ ਜੀ ਕਹਿੰਦੇ, ਖਾਕੂ ਜੇ ਫਰੀਦਾ ਖਾਕ ਨਾ ਨਿੰਦੀਐ, ਕਦੇ ਮਿੱਟੀ ਨੂੰ ਮਾੜੀ ਨਾ ਕਹੀਂ, ਨਿੰਦੀ ਨਾ ਆਪਣੀ ਮਿੱਟੀ। ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇੜ ਨਾ ਕੋਏ, ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਇਹ ਮਿੱਟੀ ਐਸੀ ਹੈ, ਭਾਵੇਂ ਜਿਉਂਦਿਆਂ ਸਾਡੇ ਪੈਰਾਂ ਥੱਲੇ ਹੁੰਦੀ ਹੈ, ਪਰ ਜਦੋਂ ਅਸੀਂ ਤੁਰ ਪੈਂਦੇ ਹਾਂ ਸੰਸਾਰ ਨੂੰ ਛੱਡ ਕੇ, ਸਾਡੇ ਸਾਰੇ ਔਗਣ ਢੱਕ ਲੈਂਦੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਡੇ ਸਾਰੇ ਔਗਣ ਢੱਕ ਲੈਂਦੀ। ਬਾਬਾ ਫਰੀਦ ਜੀ ਕਹਿੰਦੇ ਇਹਨੂੰ ਨਿੰਦੀ ਨਾ ਕਦੇ, ਜਿੰਨਾ ਤੂੰ ਮਰਜ਼ੀ ਜ਼ੋਰ ਲਾ ਲੈ, ਜਿਉਂਦਿਆਂ ਜੀ ਸਾਡੇ ਪੈਰਾਂ ਦੇ ਥੱਲੇ, ਤੇ ਜਿੱਦਣ ਸਾਡੀ ਮੌਤ ਹੋ ਗਈ ਇਹਨੇ ਉੱਤੇ ਆ ਜਾਣਾ, ਜਿੱਤ ਉਸੇ ਦੀ ਹੋਣੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਕਬੀਰ ਜੀ ਕਹਿੰਦੇ, ਕਬੀਰ ਐਸਾ ਤੂੰ ਰੱਬ ਦਾ ਪਿਆਰਾ ਹੋਣਾ ਚਾਹੀਦਾ ਜੈਸੇ ਖਾਕ ਹੈ, ਜੈਸੇ ਮਿੱਟੀ ਹੈ, ਜਿਉ ਧਰਨੀ ਮੈਂ ਖੇਹ। ਫਿਰ ਕਹਿੰਦੇ ਨਹੀਂ ਹੋਣਾ ਚਾਹੀਦਾ, ਇਹੋ ਜਿਹਾ ਵੀ ਨਹੀਂ ਹੋਣਾ ਚਾਹੀਦਾ। ਕਿਉਂ? ਬਾਬਾ ਫਰੀਦ ਜੀ ਕਹਿੰਦੇ, ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉੱਡ ਲਾਗੈ ਅੰਗ, ਹਰ ਜਨ ਐਸਾ ਚਾਹੀਐ ਜਿਉ ਪਾਨੀ ਸਰਵੰਗ। ਕਹਿੰਦੇ ਮਿੱਟੀ ਵਿੱਚ ਵੀ ਇੱਕ ਔਗਣ ਹੈ। ਉਹ ਜਿਹੜੇ ਰਸਤੇ ਤੋਂ ਜਾ ਰਹੇ ਨੇ ਨਾ, ਰਸਤੇ ਤੋਂ ਲੰਘਦੇ ਨੇ, ਉਹ ਉੱਡ ਕੇ ਉਹਨਾਂ ਦੇ ਕੱਪੜੇ ਮੈਲੇ ਕਰ ਦਿੰਦੀ, ਉਹ ਸਰੀਰ ਨੂੰ ਮੈਲੇ ਕਰ ਦਿੰਦੀ। ਮਿੱਟੀ ਦੇ ਵਿੱਚ ਇਹ ਔਗਣ। ਬਾਬਾ ਫਰੀਦ ਜੀ, ਕਬੀਰ ਜੀ ਕਹਿੰਦੇ, ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉੱਡ ਲਾਗੈ ਅੰਗ, ਹਰ ਜਨ ਐਸਾ ਚਾਹੀਏ ਜਿਉ ਪਾਨੀ ਸਰਵੰਗ। ਕਹਿੰਦੇ ਰੱਬ ਦਾ ਪਿਆਰਾ ਪਾਣੀ ਵਰਗਾ ਹੋਣਾ ਚਾਹੀਦਾ। ਭਗਤ ਪਾਣੀ ਦੇ ਵਿੱਚ ਕੀ ਗੁਣ ਹੈ? ਪਾਣੀ ਦੇ ਵਿੱਚ ਗੁਣ ਹੈ ਵੀ ਜਿਹੜਾ ਉਹਨੂੰ ਪੀ ਲੈਂਦਾ, ਉਹਦੀ ਪਿਆਸ ਬੁਝਾ ਦਿੰਦਾ। ਪਾਣੀ ਸਭਨਾਂ ਨੂੰ ਇੱਕੋ ਜਿਹਾ ਵਰਤਾਓ ਕਰਦਾ। ਉਹਨੂੰ ਰਾਜਾ ਪੀ ਲੇ, ਉਹਨੂੰ ਕੋਈ ਮੰਗਤਾ ਪੀ ਲੇ, ਉਹਨੂੰ ਕੋਈ ਹਿੰਦੂ ਮੁਸਲਮਾਨ ਪੀ ਲੇ, ਸਭਨਾਂ ਦੀ ਪਿਆਸ ਬੁਝਾ ਦਿੰਦਾ। ਦੂਜਾ, ਉਹ ਸਭਨਾਂ ਨੂੰ ਪਵਿੱਤਰ ਕਰ ਦਿੰਦਾ। ਤੀਜਾ, ਉਹ ਸਭਨਾਂ ਦੇ ਕੱਪੜੇ ਸੋਹਣੇ ਕਰ ਦਿੰਦਾ। ਹਰੀਆਂ ਭਰੀਆਂ ਫਸਲਾਂ ਪਾਣੀ ਕਰਕੇ ਹੀ ਨੇ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਬਾਬਾ ਕਬੀਰ ਜੀ ਕਹਿੰਦੇ, ਕਹਿੰਦੇ ਕਬੀਰ ਪਾਣੀ ਹੁਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ। ਕਹਿੰਦੇ ਪਾਣੀ ਦੇ ਵਿੱਚ ਗੁਣ ਬੜੇ ਨੇ। ਨਿਮਰਤਾ ਦਾ ਜਿਹੜਾ ਪਾਣੀ ਇੱਕ ਨਿਮਰਤਾ ਦੀ ਉਦਾਹਰਨ ਹੈ। ਪਾਣੀ ਹਮੇਸ਼ਾ ਨਿਮਾਣ ਵੱਲ ਜਾਂਦਾ ਹੈ, ਪਰ ਉਹਦੇ ਵਿੱਚ ਵੀ ਇੱਕ ਔਗਣ ਹੈ। ਕਿਹੜਾ ਔਗਣ ਹੈ? ਕਹਿੰਦੇ ਗਰਮੀ ਵਿੱਚ ਪਾਣੀ ਗਰਮ ਹੋ ਜਾਂਦਾ, ਸਰਦੀਆਂ ਵਿੱਚ ਠੰਡਾ ਹੋ ਜਾਂਦਾ। ਕੋਈ ਪਾਣੀ ਨੂੰ ਫਰਿੱਜ ਵਿੱਚ ਰੱਖ ਦੇਵੇ, ਬਰਫ਼ ਜੰਮ ਜਾਂਦੀ ਹੈ। ਅੱਗ ਤੇ ਰੱਖ ਦੇਵੇ ਤੇ ਉਬਾਲੇ ਮਾਰਨੇ ਸ਼ੁਰੂ ਕਰ ਦਿੰਦਾ। ਪਾਣੀ ਸਹਿਜ ਛੱਡ ਦਿੰਦਾ। ਪਾਣੀ ਦੇ ਵਿੱਚ ਇੱਕ ਔਗਣ ਹੈ। ਬਾਬਾ ਕਬੀਰ ਜੀ ਕਹਿੰਦੇ ਪਾਣੀ ਵਰਗਾ ਵੀ ਨਹੀਂ ਹੋਣਾ ਚਾਹੀਦਾ। ਕਬੀਰ ਪਾਣੀ ਹੁਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ, ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਰੱਬ ਦਾ ਪਿਆਰਾ ਤਾਂ ਰੱਬ ਵਰਗਾ ਹੀ ਹੁੰਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਰੱਬ ਦਾ ਪਿਆਰਾ ਤਾਂ ਰੱਬ ਵਰਗਾ ਹੀ ਹੁੰਦਾ। ਤਾਂ ਉਹ ਮਹਾਂਪੁਰਖ ਜੋ ਬਚਨ ਕਰਦੇ ਐ, ਉਹ ਫਿਰ ਇੱਥੇ ਤੇ ਉੱਥੇ ਸੱਚ ਹੁੰਦਾ ਹੈ। ਆਪਾਂ ਬਚਨ ਪੜ੍ਹਦੇ ਆ ਨਾ, ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਇੱਥੇ ਤੇ ਉੱਥੇ ਹਰ ਥਾਂ ਸੱਚ ਵਰਤਦਾ। ਕਿਉਂ? ਕਿਉਂਕਿ ਉਹ ਅੰਦਰੋਂ ਸੱਚ ਨਾਲ ਜੁੜੇ ਹੁੰਦੇ ਨੇ, ਉਹ ਸੱਚ ਦੀ ਕਮਾਈ ਕਰਦੇ ਨੇ, ਉਹ ਸੱਚ ਨਾਲ ਵਰਤਦੇ ਨੇ, ਉਹਨਾਂ ਦੇ ਜੀਵਨ ਵਿੱਚ ਸੱਚ ਵਰਤਦਾ। ਉੱਥੇ ਸੱਚੋ ਹੀ ਸੱਚ ਨਿਬੜੈ, ਉਹ ਸੱਚ ਨਾਲ ਜੁੜੇ।